ਜਦੋਂ ਆ ਐਕਟ ਬਣਿਆ ਸੀ ਉਦੋਂ ਐਸਜੀਪੀਸੀ ਐਕਟਿਵ ਬਣਿਆ ਸੀ ਉਦੋਂ ਯੂਨੀਵਰਸਿਟੀ ਦਾ ਐਕਟ ਵੀ ਨਾ ਜਿਹੜਾ ਐਗਰੀਕਲਚਰ ਯੂਨੀਵਰਸਿਟੀ ਤੇ ਭਾਖੜਾ ਪਾਣੀ ਦਾ ਵੀ ਉਹਦੇ ਬਾਅਦ ਸਾਰੀਆਂ ਸਟੇਟਾਂ ਨੇ ਜਿਹੜੇ ਇਟ ਵਾਸ ਅ ਇੰਟਰ ਸਟੇਟ ਐਕਟ ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਸ਼ੇਅਰ ਤੋਂ ਕੱਢ ਕੇ ਆਪਣੀ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ ਸੋ ਦਿਸ ਇਜ਼ ਆ ਪੰਜਾਬ ਗਵਰਨਮੈਂਟ ਪੰਜਾਬ ਦਾ ਹੀ ਆਪਣੀ ਯੂਨੀਵਰਸਿਟੀ ਹੈ ਬੜੀ ਕਲੀਅਰ ਹੈ 200 ਤੋਂ तकरीबन ਕਾਲਜਿਸ ਆਫ ਪੰਜਾਬ ਆਫ ਫਿਲੀਏਟਡ ਟੂ ਦਿਸ ਸੋ ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ ਆਫ ਟੇਕਿੰਗ ਓਵਰ ਆਫ ਪੰਜਾਬ ਯੂਨੀਵਰਸਿਟੀ ਥਿਸ ਇਜ਼ ਦ ਸਟਾਰਟਿੰਗ ਪੁਆਇੰਟ ਆਫ ਮਾਈਂ ਸੈਕੰਡਲੀ ਜਿਹੜਾ ਬੜੀ ਕਲੀਅਰ ਹੈ ਕੀ ਸਾਜ਼ਿਸ਼ ਹੋ ਰਹੀ ਹੈ ਟੂ ਹੌਲੀ ਹੌਲੀ ਅ ਕਨਵਰਟ ਚੰਡੀਗੜ ਜਿਹੜਾ ਰਾਈਟਫੁਲੀ ਰਾਈਟ ਪੰਜਾਬ ਦਾ ਹੈ ਕੱਲਾ ਸਟੇਟ ਹੈ ਹਿੰਦੁਸਤਾਨ ਵਿੱਚ ਇਹਦਾ ਕੋਈ ਕੈਪੀਟਲ ਨਹੀਂ ਹੈ ਐਸ ਪਰ ਲਾ ਐਸ ਪਰ ਸਿንስ ਇੰਡੀਪੈਂਡੈਂਸ ਜਿਹੜੀ ਨਵੀਂ ਸਟੇਟ ਨਿਕਲਦੀ ਹੈ オリジナル ਸਟੇਟ ਤੋਂ ਉਹਨੂੰ ਇੱਕ ਨਵਾਂ ਕੈਪੀਟਲ ਆਪਣਾ ਬਣਾਉਣਾ ਪੈਂਦਾ ਐ ਐਕਸੈਪਟ ਫੋਰ ਪੰਜਾਬ ਆ ਸਭ ਤੋਂ ਵੱਡੀ ਡਿਸਕ੍ਰਿਪਸ਼ਨ ਹੈ ਨਾ ਕਾਲੀ ਦਲ ਨੇ ਲਗਾਤਾਰ ਇੱਥੇ ਲੜਾਈ ਲੜੀ ਹੈ ਹੁਣ ਕੀ ਹੋ ਰਿਹਾ ਪਿਛਲੇ ਸਾਲਾਂ ਚ ਜਿਹੜਾ ਰੇਸ਼ੋ ਵੀ ਰੱਖਿਆ ਗਿਆ ਸੀ ਚੰਡੀਗੜ੍ਹ ਵਿੱਚ ਹੌਲੀ ਹੌਲੀ ਉਹ ਰੇਸ਼ੋ ਉਹ ਚੇਂਜ ਕਰ ਰਿਹਾ 10 ਦਿਨ ਪਹਿਲੇ ਹਫਤਾ ਹੀ ਪਹਿਲੇ ਮੈਂ ਦੇਖਿਆ ਅਖਬਾਰ ਚ ਰਿਕਰੂਟਮੈਂਟ ਪਾਲਿਸੀ ਵੀ ਚੇਂਜ ਕਰ ਰਿਹਾ ਪੰਜਾਬ ਚੰਡੀਗੜ੍ਹ ਦੀ ਦੇ ਵਾਂਟ ਇੰਡੀਪੈਂਡੈਂਟ ਰਿਕਰੂਟਮੈਂਟ ਆਫ 올 ਪੋਸਟਸ ਇਨ ਚੰਡੀਗੜ੍ਹ ਜਿਹੜੇ ਆਪਣੇ ਡੈਪੂਟੇਸ਼ਨ ਦੇ ਪੰਜਾਬ ਤੋਂ ਆਉਂਦੇ ਸੀ ਜਾਂ ਹਰਿਆਣੇ ਤੋਂ ਆਉਂਦੇ ਸੀ ਦੇ ਵਾਂਟ ਟੂ ਕੈਨਸਲ ਇਟ ਹੌਲੀ ਹੌਲੀ ਦੇ ਵਾਂਟ ਟੂ ਟੇਕ ਓਵਰ एवरीथिंग ਵਿਚ ਸ਼੍ਰੋਮਣੀ ਅਕਾਲੀ ਦਲ ਵਿਲ ਨਾਟ ਅਲਾਉ ਮੈਂ ਇੱਥੇ ਵੀ ਗੱਲ ਕੀਤੀ ਸੀ ਸੂਚਕਾਂ ਵੀ ਗੱਲ ਕੀਤੀ ਸੀ ਕਿ ਵੀ ਮੈਂ ਇੱਥੇ ਐਸ ਪੋਲੀਟਿਕ ਪੋਲੀਟੀਸ਼ੀਅਨ ਨਹੀਂ ਆਇਆ ਮੈਂ ਤੁਹਾਨੂੰ ਅੱਜ ਸਹੀ ਕਹਦਾ ਆਮ ਆ ਵਰੀ ਕਲੀਅਰ ਪਰਸਨ ਮੈਂ ਆਪ ਇੱਥੋਂ ਪੜਿਆ ਚਾਰ ਸਾਲ ਇੱਥੇ ਲਾਇਆ ਤੇ ਡਾਕਟਰ ਮਨਮੋਨ ਸਿੰਘ ਵੀ ਇੱਥੋਂ ਪੜ੍ਹੇ ਸੀ ਜਦੋਂ ਉਹ ਪ੍ਰਾਈਮ ਮਿਨਿਸਟਰ ਸੀ ਮੈਂ ਹੋਮ ਮਿਨਿਸਟਰ ਮੈਂ ਕਈ ਵਾਰ ਗਿਆ ਉਹਨਾਂ ਨਾਲ ਮਿਲ ਕੇ ਆ ਹੀ ਹੈਡ ਵੈਰੀ ਸਟਰੋਂਗ ਮੈਮਰੀਜ਼ ਆਫ ਦਿਸ ਪਲੇਸ ਸੋ ਆ ਆਪਣੇ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਹੈ ਕਿ ਵੀ 올 ਪਾਰਟੀਆਂ ਵਾਟੇਵਰ ਦੇ ਅਫੀਲੀਏਸ਼ਨਸ ਮੈਨ ਮੀ ਨਾਟ ਟੂ ਮੇਕ ਦਿਸ ਇਨਟੂ ਪੋਲਿਟਿਕਲ ਬਟ ਮੇਕ ਇਟ ਐਜ਼ ਅ ਪੰਜਾਬ ਇਸ਼ੂ ਐਂਡ ਸਾਰੇ ਇਕੱਠੇ ਹੋ ਕੇ ਐਂਡ ਐਜ਼ ਪ੍ਰੈਜ਼ੀਡੈਂਟ ਆਫ ਅਕਾਲੀ ਦਲ ਮੈਂ ਬੜਾ ਕਲੀਅਰ ਕਰਨਾ ਚਾਹੁੰਦਾ ਹਾਂ ਕਿਸੇ ਹਾਲ ਚ ਕਿਸੇ ਹਾਲ ਚ ਵੀ ਵਿਲ ਨਾਟ ਅਲਾਉ ਦਿਸ ਵੀ ਵਿਲ ਨਾਟ ਅਲਾਉ ਇਸ ਐਸ ਇੱਕ ਮੈਂ ਤੁਹਾਨੂੰ ਪਹਿਲੀ ਵੀ ਕਿਹਾ ਸੀ ਕਿ ਵੀ ਸ਼ੁਡ ਆਲ ਲੁੱਕ ਅਪ ਪੋਲਿਟਿਕਸ ਪੋਲਿਟਿਕਸ ਵਾਸਤੇ ਆਪਣੇ ਕੋਲੇ ਬਹੁਤ ਅੱਧ ਇਸ਼ੂਜ਼ ਹੈਗੀਆਂ ਦਿਸ ਮੇਰੀ ਗੱਲ ਨੋ ਇਟਸ ਨਾਟ ਅ ਪੋਲਿਟਿਕਲ ਦਿਸ ਯਾ ਇੱਕ ਮਿੰਟ ਆ ਤੁਹਾਡੇ ਘਰ ਤੇ ਅਟੈਕ ਹੈ ਫਸਟ ਸਟੈਪ ਹੈ ਪਹਿਲੇ ਥੋੜੇ ਡਰਾਈング ਰੂਮ 'ਚ ਅਟੈਕ ਕਬਜ਼ਾ ਕਰ ਗਏ ਫਿਰ ਥੋੜੇ ਬੈਡਰੂਮ 'ਚ ਪਹੁੰਚਣਗੇ ਸੋ ਦਿਸ ਇਜ਼ ਅ ਟੈਸਟਿੰਗ ਪੁਆਇੰਟ ਫॉर us ਐਂਡ ਆਈ ਐਮ ਵਿਦ ਦਾ ਸਟੂਡੈਂਟਸ ਐਂਡ ਐਸ ਪੀਪਲ ਆਫ ਪੰਜਾਬ ਮੈਂ ਇਰੈਸਪੈਕਟਿਵ ਆਫ ਐਨੀ ਪੋਲਿਟਿਕਲ ਪਾਰਟੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਸ਼ੁੱਡ ਸਿਟ ਅੰਡਰ ਵਨ ਪਲੈਟਫਾਰਮ ਐਂਡ ਕਨਵੇਯ ਸ ਮੈਸੇਜ ਐਸ ਇਫ ਯੂ ਕਨਵੇਯ ਟੁਗੇਦਰ ਇਟਸ ਅ ਵੈਰੀ ਸਟਰੋਂਗ ਮੈਸੇਜ ਥੈਟ ਇਰੈਸਪੈਕਟਿਵ ਆਫ ਵਾਟਐਵਰ ਅਫੀਲੀਏਸ਼ਨਸ ਆਰ ਅਸੀਂ ਐਸ ਯੂਨੀਵਰਸਿਟੀ ਨੂੰ ਕਿਸੇ ਹਾਲਤ ਚ ਨਹੀਂ ਜਾਣ ਦੇਵਾਂਗੇ ਦਿਸ ਇਜ਼ ਪੰਜਾਬ ਪੰਜਾਬ ਦੇ ਲਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਇੱਕ ਵਾਰ ਪੂਰਾ ਕਰ ਲਈ ਥੋੜੀ ਸਰਕਾਰ ਵਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ 200 ਕਰੋੜ ਦਾ ਕਰਜ਼ਾ ਸੀਗਾ ਪਹਿਲੀ ਗੱਲ ਉਹ ਕਰਜ਼ਾ ਥੋੜੀ ਸਰਕਾਰ ਵਲੇ ਮਾਫ ਚੋਣੀ ਕੀਤਾ ਗਿਆ ਇੱਕ ਤੇ ਉੱਥੇ ਨਾ ਹੀ ਕੋਈ ਹੋਸਟਲ ਮੈਂ ਕੋਈ ਡਿਪਾਰਟਮੈਂਟ ਮੈਂ ਕੋਈ ਵੀ ਸਾਰੀ ਕਿਉਂ ਨਹੀਂ ਕੀਤੀਗੀ ਪੂਰਾ ਕਰ ਲਈ ਇੱਕ ਮੈਂ ਉਹਦੇ ਮਨ ਤੁਹਾਨੂੰ ਉਹਦਾ ਜਵਾਬ ਮੈਂ ਤੁਹਾਨੂੰ ਹੁਣੇ ਦੇ ਦੇਣਾ ਮੈਂ ਕੋਟੂ ਪੂਰਾ ਕਰ ਲਾਂ ਮੈਂ ਤੋ ਭਾਵੇਂ ਜੇਕਰ ਤੁਸੀਂ ਕਹਿੰਦੇ ਹੋ ਵੀ ਇਹਨੂੰ ਕੇਡ ਯੂਨੀਵਰਸਿਟੀ ਬਣੇ ਇਹ ਪੰਜਾਬ ਦੀ ਬਣੇ ਫਿਰ ਪੰਜਾਬ ਗਵਰਨਮੈਂਟ ਇੰਨੀ ਕੈਪੇਬਲ ਹੈ ਵੀ ਸਫੀਸ਼ੈਂਟ ਹੈਗੀ ਹੈ ਇੰਨੀ ਕਾਬਿਲ ਹੈ ਕਿ ਪੂਰੇ ਦਾ ਪੂਰਾ ਇਹਦਾ ਜਿਹੜਾ ਕਰਜ਼ਾ ਜਾਂ ਪੁੱਛਿਆ ਮਾਫ ਕਰਕੇ ਇਹਨੂੰ ਪੂਰੀ ਦੀ ਪੂਰੀ ਚਲਾ ਸਕਦੀ ਹੈ ਵੀ ਸੈਂਟਰ 60% ਨਾ ਦੇਵੇ ਇੰਨੀ ਕੈਪੇਬਲ ਪੰਜਾਬ ਸਰਕਾਰ ਆਉਣ ਵਾਲੇ ਪਾਈਚ ਤੁਸੀਂ ਇਹਨਾਂ ਕੈਪੇਬਲ ਹੋਵੋਗੇ ਕਿ ਤੁਸੀਂ ਇਸ ਤੋਂ ਬਾਅਦ ਸਰਕਾਰ 'ਚ ਇਹਨੂੰ ਚਲਾ ਸਕਦੇ ਹੋ ਨਹੀਂ ਅਸੀਂ ਸੋ ਮੈਂ ਤੁਹਾਨੂੰ ਸ਼ੁਰੂ ਕਿੱਥੇ ਕੀਤਾ ਸੀ ਕਿ ਵੀ ਸ਼ੂਡ ਨਾਟ ਮੇਕ ਥਿਸ ਅ ਪੋਲੀਟਿਕਲ ਇਸ਼ੂ ਮੈਂ ਕੀ ਕੀਤਾ ਸੀ ਤੁਸੀਂ ਕੀ ਕੀਤਾ ਸੀ ਯੈਸਟਰਡੇ ਕੀ ਕੀਤਾ ਸੀ ਆਪਣਾ ਇੱਥੇ ਏਮ ਹੈ ਥਿਸ ਇਜ਼ ਆ ਮੈਂ ਹਜ਼ਾਰ ਚੀਜ਼ਾਂ ਕਹਿ ਸਕਦਾ ਇਹਦੇ ਜਵਾਬ ਚ ਆਈ ਡੋਨਟ ਵਾਂਟ ਟੂ ਗੈਟ ਇਨਟੂ ਇਟ ਆਮ ਵੈਰੀ ਕਲੀਅਰ ਐਂਡ ਮੇਰੀ ਕਲੀਅਰਟੀ ਆਫ ਮਾਈਂਡ ਇਜ਼ ਵੈਰੀ ਕਲੀਅਰ ਆਮ ਨਾਟ ਫਾਈਟਿੰਗ ਦਿਸ ਬੈਟਲ ਆਮ ਨਾਟ ਹੇਅਰ ਐਸ ਫॉर ਪੋਲਿਟਿਕਸ ਮੈਂ ਤਾਈਓ ਕਹਾ ਸੀ ਮੈਂ ਰਿਕਵੈਸਟ ਕਰਦਾ ਸਾਰੀਆਂ ਪਾਰਟੀਆਂ ਨੂੰ ਛੋਟੀ ਤੋਂ ਲੈ ਕੇ ਜਥੇਬੰਦੀ ਤੋਂ ਸਾਰਿਆਂ ਤੋਂ ਵੀ ਸ਼ੁੱਡ ਆਲ ਜਿਵੇਂ ਕਿਸਾਨ ਐਜੀਟੇਸ਼ਨ ਬਣੀ ਸੀ ਸਾਰੇ ਪੰਜਾਬ ਦੇ ਆਵਾਮ ਇਕੱਠੇ ਹੋ ਗਏ ਸੀ ਲੋਕੀ ਇਕੱਠੇ ਹੋ ਗਏ ਸੀ ਇਰੈਸਪੈਕਟਿਵ ਆਫ एवरीवन ਆਈ ਡੂ ਨੋਟ ਨੀਡ ਕ੍ਰੈਡਿਟ ਐਂਡ ਆ ਡੋন্ট ਵਾਂਟ ਕ੍ਰੈਡਿਟ ਪਰਪਸ ਇਸ ਆਪਾ ਜੋ ਹੋਇਆ ਕੀਤਾ ਇਹਨੇ ਕੀਤਾ ਉਹ ਕੀਤਾ ਇਹ ਕਹਿੰਦਾ ਹਜ਼ਾਰ ਤੁਸੀਂ ਉਹ ਤਾਂ ਚਾਹੁੰਦੇ ਆ ਜਿਹੜੇ ਬੰਦੇ ਇਹਨਾਂ ਨੇ ਅਟੈਕ ਕੀਤਾ ਉਹ ਚਾਹੁੰਦੇ ਆ ਤੁਹਾਡੇ ਵਿੱਚ ਇੱਕ ਦੂਜੇ ਨੂੰ ਤੁਸੀਂ ਕਰੋ सो so, मेरा बड़ा क्लियर है मनी इज नॉट द क्राइटेरिया फॉर अ स्टेट हूं जे दे आर वेरियस मैथड ऑफ जनरेशन ऑफ मनी जिम्मे आई हेड से पावर सपलस यू डोंट नीड मनी टूडे देर अदर वेज सो फॉर एस कई चीजा होंगे सिंबल ऑफ द स्टेट दिस इज सिंबल ऑफ द स्टेट पंजाब यूनिवर्सिटी यू कैनॉट ਲੈਟ ਇਟ ਗੋ ਜਸਟ ਫਾਰ 200 ਕਰੋੜ ਦਾ 300 ਕਰੋੜ ਦਾ ਆਊਟ ਆਫ 1 ਲੱਖ ਕਰੋੜ ਦਾ ਬਜਟ ਸੋ ਆਈ ਏਮ ਵੈਰੀ ਕਲੀਅਰ ਕਿ ਆਈ ਏਮ ਰੈਡੀ ਟੂ ਟੇਕ ਓਵਰ ਦ ਰਿਸਪੌਂਸਿਬਿਲਟੀ ਇਨ ਆਰ ਪਾਰਟੀ ਆ ਕਮਿਟਮੈਂਟ ਹੈ ਕਿ ਵਾਟ ਏਵਰ ਇਜ਼ ਰਿਕੁਆਇਰਡ ਆਈ ਵਿਲ ਦਿਸ ਥਿੰਗ ਮੇਰੀ ਇਮੋਸ਼ਨਲ ਵੀ ਅਟੈਚਮੈਂਟ ਹੈ ਮੈਂ ਇਥੋਂ ਯਾਰ 4 ਸਾਲ ਆਫ ਮਾਈ ਲਾਈਫ ਆਈ ਸਟੱਡੀਡ ਹੇਅਰ ਐਂਡ